ਸਿਆਣੇ ਆਂਦੇ ਨੇ ਵੀ ਜੇ ਕੋਈ ਜੁੱਤੀ ਪੈੜੀ ਲਈ ਲਈਏ ਨਾ ਤੇ ਸਾਲ ਰੋਂਦਿਆਂ ਲੰਘਦਾ ਤੇ ਜੇ ਕੋਈ ਜਨਾਨੀ ਪੈੜੀ ਪੱਲੇ ਪੈ ਜੇ ਨਾ ਤੇ ਸਾਰੀ ਜ਼ਿੰਦਗੀ ਰੋਂਦਿਆਂ ਲੰਘ ਜਾਂਦੀ ਗੱਲ ਇਹ ਵੇਖੇ ਵੀ ਖਾਨਦਾਨਾਂ ਤੇ نسلਾਂ ਤੇ ਗੱਲ ਮੁੱਕਦੀ ਏ ਬੀਬੀਆਂ ਵੀ ਸਾਰੀਆਂ ਇੱਕੋ ਜਈਆਂ ਨਹੀਂ ਹੁੰਦੀਆਂ ਬੜੀ ਬੜੀ ਖਾਨਦਾਨੀ ਬੀਬੀ ਵੀ ਹੁੰਦੀ ਏ ਤੇ ਬੜੀਆਂ ਬੜੀਆਂ ਬੀਬੀਆਂ ਐਸੀਆਂ ਹੁੰਦੀਆਂ ਨੇ ਜਿਨ੍ਹਾਂ ਦੀਆਂ ਆਦਤਾਂ ਕੁੱਤੀਆਂ ਵਾਲੀਆਂ ਖੋਤੀਆਂ ਵਾਲੀਆਂ ਬਿੱਲੀਆਂ ਵਾਲੀਆਂ ਹੁੰਦੀਆਂ ਨੇ ਗੱਲ ਸਾਰੀ ਸੁਣਿਓ ਤੁਹਾਨੂੰ ਸੁਆਦ ਆ ਜਾਏਗਾ ਇਨਸ਼ਾਅੱਲਾ ਗੱਲ ਸੁਣ ਕੇ ਕੋਈ ਬੰਦਾ ਸੀ ਤੇ ਉਹਦੀ ਇੱਕੋ ਹੀ ਧੀ ਸੀ ਧੀ ਬੜੀ ਸਿਆਣੀ ਸੀ ਬੜੀ ਸੋਹਣੀ ਆਦਤ ਤੇ ਬੜੀ ਨਿੰਗੀ ਤੇ ਬੜੀਆਂ ਪਿਆਰੀਆਂ ਅਦਾਵਾਂ ਸਨ ਉਸ ਬੱਚੀ ਦੀਆਂ ਥੋੜਾ ਜਿਹਾ ਵਕਤ ਗੁਜ਼ਰਿਆ ਨਾ ਤੇ ਬੱਚੀ ਜਵਾਨ ਹੋ ਪਈ ਤੁਹਾਨੂੰ ਇਸ ਗੱਲ ਦਾ ਪਤਾ ਵੀ ਧੀਆ ਵਾਲਿਆਂ ਨੂੰ ਲੋਕ ਪੁੱਛਦੇ ਹੀ ਨੇ ਉਹਨੂੰ ਚਲੋ ਕਿਸੇ ਨੇ ਸਾਖ ਪੁੱਛਿਆ ਉਹਨੇ ਹਾਂ ਕਰ ਛੜੀ ਉਹਦੇ ਕੋਲ ਨਾ ਕੋਈ ਤਿੰਨ ਜੀ ਹੋਰ ਆ ਗਏ ਅਲੱਗ ਅਲੱਗ ਹੋਰਾਂ ਹੋਰਾਂ ਲਾ ਕੇ ਆਂਦੇ ਤੇ ਉਹਨਾਂ ਵੀ ਆ ਕੇ ਨਾ ਤੇ ਬੱਚੀ ਦਾ ਸਾਖ ਪੁੱਛਿਆ ਉਹਨੇ ਇਹਨੇ ਸੋਚਿਆ ਵੀ ਮੈਂ ਤੇ ਆਪਣੀ ਬੱਚੀ ਦੀ ਹਾਂ ਘਰ ਛੜੀ ਪਰ ਇਹਨਾਂ ਨੂੰ ਖਾਲੀ ਮੋੜਨ ਤੇ ਵੀ ਨਹੀਂ ਦਿਲ ਕਰਦਾ ਉਹਨੇ ਇੰਜ ਕੀਤਾ ਵੀ ਇੱਕ ਖੋਤੀ ਇੱਕ ਕੁੱਤੀ ਤੇ ਇੱਕ ਬਿੱਲੀ ਇਹਨਾਂ ਉਤੇ ਕਪੜਾ ਪਾਇਆ ਤੇ ਅੱਲਾਹ ਗਿਉਨੇ ਅਰਜ਼ ਕੀਤੀ ਕਿ ਯਾ ਅੱਲਾ ਆਪਣੇ ਹੁਕਮ ਦੇ ਨਾਲ ਇਹਨਾਂ ਨੂੰ ਇਨਸਾਨ ਬਣਾ ਛੜ ਚਲੋ ਬੰਦਾ ਇਹ ਬੜਾ ਚੰਗਾ ਸੀ ਅੱਲਾ ਪਾਕ ਦੀ ਜ਼ਾਤ ਆਪਣੇ ਬੰਦਿਆਂ ਨੂੰ ਖਾਲੀ ਨਹੀਂ ਮੋੜਦਾ ਇਹ ਤਾਂ ਸਾਡਾ ਅਕੀਦਾ ਵੀ ਹੈ ਅੱਲਾ ਪਾਕ ਨੇ ਉਹਨਾਂ ਤਿੰਨਾਂ ਨੂੰ ਨਾ ਔਰਤਾਂ ਬਣਾ ਛੜਿਆ ਲੜਕੀਆਂ ਬਣਾ ਛੜਿਆ ਹੁਣ ਇਹਨੇ ਆਪਣੀ ਬੱਚੀ ਦੀ ਸ਼ਾਦੀ ਘਰ ਛੜੀ ਜਿਹੜੀ ਇਹਦੀ ਸੱਚੀ ਬੇਟੀ ਸੀ ਨਾ ਉਹਦੀ ਇਹਨੇ ਸ਼ਾਦੀ ਘਰ ਛੜੀ ਉਹ ਜਿਹੜੀਆਂ ਸਨ ਤਿੰਨ ਉਹਨਾਂ ਨੂੰ ਵੀ ਇਹਨੇ ਵਿਆਹ ਛੜਿਆ ਅਲੱਗ ਅਲੱਗ ਥਾਵਾਂ ਦੇ ਉੱਤੇ ਥੋੜਾ ਜਿਹਾ ਵਕਤ ਗੁਜ਼ਰਿਆ ਨਾ ਜਿੱਥੇ ਇਹਨੇ ਆਪਣੀ ਬੱਚੀ ਦੀ ਸ਼ਾਦੀ ਕੀਤੀ ਸੀ ਨਾ ਇਹਦਾ ਉਹ ਜਵਾਈ ਆਇਆ ਉਹਨੂੰ ਇਹਨੇ ਪੁੱਛਿਆ ਹਾਂ ਜਣਿਆ ਸਨਾ ਕਿਵੇਂ ਜ਼ਿੰਦਗੀ ਪਿੰੰਗਦੀ ਉਹਨੇ ਆਖਿਆ ਕਰਮਾ ਵਾਲਿਓ ਮੈਂ ਤੇ ਰਾਜ਼ੀ ਬੇਬਾ ਮੇਰੀ ਤੇ ਆਖਰਤ ਵੀ ਬਦਲ ਗਈ ਤੇ ਮੇਰੀ ਦੁਨੀਆ ਵੀ ਬਦਲ ਗਈ ਮੈਂ ਤੇ ਤੁਹਾਨੂੰ ਸਵੇਰੇ ਸ਼ਾਮੀ ਸੰਦਿਆਂ ਜਾਗਦਿਆਂ ਦਵਾਵਾਂ ਦੇਂਦਾ ਰਹੀ ਨਾ ਕਿ ਭਲਾ ਆਹ ਵੇ ਹਾਂ ਉਹਨਾਂ ਖਾ ਚਲੋ ਠੀਕ ਦੂਜੇ ਨੂੰ ਉਹਨਾਂ ਪੁੱਛਿਆ ਉਹ ਜਿਹੜਾ ਖੋਤੀ ਤੋਂ ਬੀਬੀ ਬਣੀ ਸੀ ਤੇ ਜਿੱਦ ਦਿਨ ਆਉ ਦਾ ਵਿਆਹ ਹੋਇਆ ਸੀ ਨਾ ਉਹਨੂੰ ਉਹਨਾਂ ਪੁੱਛਿਆ ਹਾਂ ਵੀ ਜਣਿਆ ਸੁਣਾ ਤੇ ਉਹਨੇ ਆਖਿਆ ਕੁਝ ਨਾ ਪੁੱਛੋ ਜ਼ਿੰਦਗੀ ਜ਼ਾਬ ਬਣ ਗਈ ਰੋਂਦਿਆਂ ਹੀ ਪਿਆ ਨਾ ਉਹਨਾਂ ਆਖਿਆ ਹੋਇਆ ਕੀ ਉਹਨਾਂ ਆਖਿਆ ਖਾ ਛੱਡਦੀ ਏ ਤੇ ਨਾ ਇਹਨਾਂ ਲੰਮੀ ਪੈ ਰਹੀਦੀ ਏ ਤੇ ਵਿਲ ਦੀਏ ਤੇ ਦਲਤੇ ਮਾਰਦੀਏ ਕੋਈ ਹਾਲ ਨਹੀਂ ਖੋਤੀਆਂ ਵਾਲੀਆਂ ਹਰਕਤਾਂ ਕਰਦੀਏ ਕੋਈ ਬੰਦਿਆਂ ਵਾਲੀ ਉਹਦੇ ਵਿੱਚ ਕੋਈ ਹਰਕਤ ਆਦਤ ਹੈ ਹੀ ਨਹੀਂ ਹੁਣ ਇਹਨਾਂ ਨੂੰ ਤੇ ਪਤਾ ਸੀ ਨਾ ਬਾਬੇਹਾਰਾ ਨੂੰ ਕਿ ਉਹ ਬਣੀ ਖੋਤੀ ਤੂੰ ਤੇ ਜੋ ਹੈ ਵੇ ਉਹ ਅੰਦਰੋਂ ਕੰਮ ਤੇ ਉਹਨੇ ਫਿਰ ਉਹੋ ਜਿਹੀ ਕਰਨੇ ਨੇ ਨਾ ਥੋੜਾ ਵਕਤ ਗੁਜ਼ਰਿਆ ਤੇ ਉਹ ਆ ਗਿਆ ਤੀਸਰਾ ਜਿਹਦੇ ਨਾਲ ਉਹ ਕੁੱਤੀ ਦੀ ਮਤਲਬ ਉਹ ਬੀਬੀ ਬਣੀ ਸੀ ਤੇ ਸ਼ਾਦੀ ਹੋਈ ਤੇ ਉਹਨੇ ਪੁੱਛਿਆ ਜਣਿਆ ਸੁਣਾ ਭਾਈ ਕਿਵੇਂ ਦੀ ਜ਼ਿੰਦਗੀ ਪਿੰੰਗ ਦੀ ਉਹਨੇ ਅਖਿਆ ਜ਼ਾਬ ਬਣ ਗਿਆ ਰੋਣਾ ਪਿਆ ਉਸ ਵੇਲੇ ਨੂੰ ਪਿਆਰ ਉਹਨਾਂ ਜਦੋਂ ਵਿਆਹ ਹੋਇਆ ਉਹਨਾਂ ਆਖਿਆ ਹੋਇਆ ਕੀ ਗੱਲ ਤੇ ਦੱਸਣਾ ਉਹਨਾਂ ਆਖਿਆ ਦੱਸਾਂ ਕੀ ਸਾਰੀ ਦਿਹਾੜੀ ਬਾਹਰੋਂ ਥੱਕਿਆ ਟੁੱਟਿਆ ਘਰ ਉਹਨਾ ਤੇ ਦਿਲ ਦੇ ਵਿੱਚ ਇਹ ਗੱਲ ਹੁੰਦੀ ਹੈ ਵੀ ਘਰ ਜਾਣਾ ਤੇ ਸਕੂਨ ਕਰਨਾ ਆਰਾਮ ਕਰਾਂ ਦਾ ਜਾ ਕੇ ਅਜੇ ਮੈਂ ਬਾਹਰ ਲੀਆਂ ਬਰੂਆਂ ਵੜਨਾ ਹੀ ਕੁੱਤੇ ਆਂਗੂ ਟੁੱਟ ਕੇ ਲੱਤੀ ਪੈ ਜਾਂਦੀ ਹੈ ਯਾਉ ਯਾਉ ਤੇ ਵਾਉ ਵਾਉ ਬੀਬੀਆਂ ਵਾਲੀ ਉਹ ਤੇ ਚਾਦਰ ਤੀ ਕੋਈ ਨਹੀਂ ਬਹੁਤ ਪਰੇਸ਼ਾਨ ਮੇਰੀ ਜ਼ਿੰਦਗੀ ਤੇ ਨਾ ਮਜ਼ਾਬ ਹੀ ਬਣ ਗਈ ਹੈ ਜਿਉਂ ਜੋਗਾ ਮੈਂ ਰਹਾ ਹੀ ਨਹੀਂ ਚਲੋ ਉਹਨਾਂ ਆਖਿਆ ਠੀਕ ਉਹਨਾਂ ਨੂੰ ਤਾਂ ਪਤਾ ਸੀ ਨਾ ਵੀ ਹੁਣ ਉਹ ਕੁੱਤੀ ਤੋਂ ਬੀਬੀ ਬਣੀ ਤੇ ਇਹਦੇ ਲੜ ਲੱਗੀ ਤੀਸਰਾ ਆਇਆ ਜਿਹਦੇ ਨਾਲ ਉਹ ਬੀਬੀ ਬਿੱਲੀ ਤੋਂ ਬੀਬੀ ਬਣੀ ਤੇ ਜਿਹਦੀ ਸ਼ਾਦੀ ਹੋਈ ਸੀ ਨਾ ਉਹ ਆਇਆ ਉਹਨਾਂ ਪੁੱਛਿਆ ਜਣਿਆ ਸੁਣਾ ਭਾਈ ਡੰਗ ਜ਼ਿੰਦਗੀ ਦੇ ਕਿਵੇਂ ਪੇ ਨੰਗ ਦੇ ਨੇ ਉਹਨੇ ਕਿਹਾ ਕੀ ਦੱਸਾਂ ਮੇਰੀ ਹਾਲਤ ਵੇਖ ਕੇ ਨਹੀਂ ਤੁਹਾਨੂੰ ਪਤਾ ਲੱਗਦਾ ਉਹਨੇ ਆਖਿਆ ਕੋਈ ਗੱਲ ਦੱਸ ਤੇ ਸਹੀ ਨਾ ਉਹਨੇ ਆਖਿਆ ਦੱਸਾਂ ਕੀ ਜਿੰਨੀ ਦੇਰ ਤੱਕ ਇਸ ਜਨਾਨੀ ਨੇ ਸਵੇਰੇ ਸਵੇਰੇ ਸੱਤ ਘਰ ਫੇਰ ਨਹੀਂ ਨਾ ਲੈਣੇ ਉਹਨੀ ਦੇਰ ਤੱਕ ਇਹਨੂੰ ਸਕੂਨ ਨਹੀਂ ਹੁੰਦਾ ਮੈਂ ਕੰਮ ਧੰਦੇ ਗਿਆ ਉਹਨਾਂ ਦੇ ਸਲਾਹ ਹੁੰਦੀ ਵੀ ਸ਼ਾਮੀ ਘਰ ਜਾਵਾਂਗਾ ਤੇ ਜਾ ਕੇ ਸਕੂਨ ਆਰਾਮ ਕਰਾਂ ਦਾ ਘਰ ਉਹਨਾਂ ਤੇ ਪਤਾ ਲੱਗਦਾ ਬੀਬੀ ਹਰੀ ਫਿਰਨ ਗਏ ਐ ਐ ਪੈਰਾਂ ਨੂੰ ਬਿੱਲੀਆਂ ਬਜੀਆਂ ਨੇ ਲੋਰ ਲੋਰ ਇਸ ਜਨਾਨੀ ਨੇ ਨਾ ਸਾਰਾ ਪਿੰਡ ਗਾਣਾ ਹੁੰਦਾ ਸਕੂਨ ਹੀ ਨਹੀਂ ਇਹਨੂੰ ਆਉਂਦਾ ਬਹੁਤ ਪਰੇਸ਼ਾਨ ਉਹਨਾਂ ਨੂੰ ਅੰਦਰੋਂ ਤੇ ਸਾਰੀ ਗੱਲ ਦਾ ਪਤਾ ਉਹਨਾਂ ਆਖਿਆ ਚਲੋ ਅੱਲਾ ਬਾਗ ਰਹਿਮ ਕਰੇਗਾ ਖੈਰ ਹੋਵੇ ਹੁਣ ਇਹ ਜਿਹੜੀ ਗੱਲ ਮੈਂ ਸੁਣਾਈ ਏ ਇਹ ਗੱਲ ਦੇ ਵਿੱਚ ਕੋਈ ਪਤਾ ਲੱਗਾ ਜੀ ਉਹ ਯਾਰ ਜਿਹੜੀਆਂ ਖਾਨਦਾਨੀ ਬੀਬੀਆਂ ਹੁੰਦੀਆਂ ਨੇ ਨਾ ਕਿਸੇ نسل ਦੀਆਂ ਉਹ ਆਪਣੇ ਵਸਬਾ ਕਸਬਾ ਆਦਤਾਂ ਆਪਣੀਆਂ ਅਦਾਵਾਂ ਤੋਂ ਆਪਣੀ ਤਾਰੀਫ ਕਰਾਉਂਦੀਆਂ ਨੇ ਸੋਭਾ ਪਾਉਂਦੀਆਂ ਨੇ ਤੇ ਨਾਂ ਕਮਾਉਂਦੀਆਂ ਨੇ ਆਪ ਵੀ ਰਾਜ ਕਰਦੀਆਂ ਨੇ ਤੇ ਪਿਛਲਿਆਂ ਦਾ ਵੀ ਨਾਂ ਸੋਹਣਾ ਕੱਢਦੀਆਂ ਨੇ ਤੇ ਜਿਹੜੀਆਂ ਖੋਤੀਆਂ ਕੁੱਤੀਆਂ ਬਿੱਲੀਆਂ ਦੀ ਆਦਤ ਵਾਲੀਆਂ ਹੁੰਦੀਆਂ ਨੇ ਨਾ ਉਹ ਆਪ ਵੀ ਜੁੱਤੀਆਂ ਖਾਂਦੀਆਂ ਨੇ ਤੇ ਪਿਛਲਿਆਂ ਪੇਕਿਆਂ ਨੂੰ ਵੀ ਪਵਾਉਂਦੀਆਂ ਨੇ ਇਹ ਹੁਣ ਕਈਆਂ ਨੇ ਕਮੈਂਟਾਂ ਦੇ ਥੱਲੇ ਆ ਕੇ ਨਾ ਤੇ ਉਹਨਾਂ ਲੱਗ ਪੈਣਾ ਯੂੰ ਯੂੰ ਕਰਨ ਤੇ ਉਹਨਾਂ ਨੇ ਆਪਣਾ ਆਪ ਵਹਾਨਾ ਸ਼ੁਰੂ ਕਰ ਦੇਣਾ ਇਹ ਉਸੇ ਖੋਤੀਆਂ ਦੇ ਤੇ ਕੁੱਤੀਆਂ ਦੇ ਤੇ ਬਿੱਲੀਆਂ ਦੇ ਨੇ ਇਹਨਾਂ ਦੀ ਵੀ ਕੋਈ ਇਹਨਾਂ ਤੇ ਗੁੱਸਾ ਨਹੀਂ ਇਹਨਾਂ ਵੀ ਆਪਣੀ نسل ਵਹਾਨੀ ਤੇ ਜਿਹੜੀ ਗੱਲ ਹੈ ਨਾ ਬੀਬੀਆਂ ਵਾਲੀ ਉਹਨਾਂ ਨੂੰ ਕਿਸੇ ਸਿਆਣੇ ਨੇ ਆਖਿਆ ਸੀ ਭਾਈ ਐਵੇਂ ਬੋਲ ਆ ਬਲੜੇ ਨਾ ਬੋਲਿਆ ਕਰ ਸਦਾ ਖਸਮ ਨਰਾਜ਼ ਬੜ ਬੋਲੀਆਂ ਦੇ ਕਾਂ ਕੰਨ ਖਾਵੇ ਤੇ ਕੋਇਲ ਠੰਡ ਪਾਵੇ ਬੜੇ ਫਰਕ ਨੇ ਸਜਣਾ ਬੋਲੀਆਂ ਦੇ ਜਿਹੜੀਆਂ ਟੁਰਨ ਨਾ ਖਸਮ ਦੀ ਰਜ਼ਾ ਅੰਦਰ ਵੇਲੇ ਸੌਰ ਜਾਂਦੇ ਨਹੀਂ ਉਹਨਾਂ ਗੋਲੀਆਂ ਦੇ ਆਬ ਮੁਹਾਰੀਆਂ ਸਦਾ ਪਈਆਂ ਖਾਨ ਠੇਡੇ ਤੇ ਸ਼ਰਮਾ ਵਾਲੀਆਂ ਨੂੰ ਝੂਟੇ ਢੋਲੀਆਂ